ਬੜੇ ਧਿਆਨ ਰੱਖਣ ਵਾਲੀ ਗੱਲ ਹੈ, ਗੁਰੂ ਘਰ ਵਿੱਚ ਜਿਹੜੀ ਵਿਸਾਖੀ ਹੈ ਨਾ, ਉਹ ਗੁਰੂ ਅਮਰਦਾਸ ਮਹਾਰਾਜ ਵੇਲੇ ਆਰੰਭ ਹੋਈ ਸੀ ਮਨਾਉਣੀ। ਉਦੋਂ ਇੱਕ ਸਿੱਖ ਹੋਇਆ ਭਾਈ ਪਾਰੋ। ਭਾਈ ਪਾਰੋ ਨੇ ਇੱਕ ਦਿਨ ਬੇਨਤੀ ਕੀਤੀ ਗੁਰੂ ਅਮਰਦਾਸ ਜੀ ਨੂੰ, ਮਹਾਰਾਜ ਸੰਗਤਾਂ ਆਉਂਦੀਆਂ ਤੇ ਵਾਪਸ ਚਲੀਆਂ ਜਾਂਦੀਆਂ, ਆਪਸੀ ਮਿਲਾਪ ਨਹੀਂ ਹੁੰਦਾ। ਮੰਨੋ ਲਾਹੌਰ ਤੋਂ ਸੰਗਤ ਦਾ ਜਥਾ ਆਇਆ, ਉਹ ਕੁਝ ਦਿਨ ਰਹਿ ਕੇ ਸੇਵਾ ਸਿਮਰਨ ਕਰਕੇ ਚਲਿਆ ਗਿਆ, ਪਿੱਛੋਂ ਕਸ਼ਮੀਰ ਤੋਂ ਸੰਗਤ ਆ ਗਈ, ਉਹ ਚਲੀ ਗਈ, ਪਿੱਛੋਂ ਕਾਬਲ ਤੋਂ ਸੰਗਤ ਆ ਗਈ। ਜਿੰਨੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ, ਉਹਨਾਂ ਦਾ ਆਪਸੀ ਮਿਲਾਪ ਨਹੀਂ ਹੁੰਦਾ। ਭਾਈ ਪਾਰੋ ਨੇ ਕਿਹਾ, ਮਹਾਰਾਜ ਕੋਈ ਐਸਾ ਦਿਨ ਰੱਖ ਦਿਓ, ਐਸਾ ਦਿਨ ਚੁਣ ਦਿਓ ਕਿ ਜਿਸ ਦਿਨ ਸਾਰੀ ਸੰਗਤ ਇੱਕੋ ਜਗ੍ਹਾ ਇਕੱਤਰ ਹੋ ਸਕੇ। ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ, ਵਿਸਾਖੀ ਦਾ ਦਿਨ ਰੱਖ ਦਿੱਤਾ, ਚੁਣ ਦਿੱਤਾ। ਕਹਿਣ ਲੱਗੇ ਜਦੋਂ ਵਿਸਾਖੀ ਆਏਗੀ ਤੇ ਸਾਰੀਆਂ ਸੰਗਤਾਂ ਗੁਰੂ ਘਰ ਵਿੱਚ ਇਕੱਤਰ ਹੋਣਗੀਆਂ, ਸੰਗਤਾਂ ਦਾ ਆਪਸੀ ਪਿਆਰ ਬਣੇਗਾ, ਆਪਸੀ ਸਾਂਝ ਬਣੇਗੀ ਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਵਾਧਾ ਹੋਵੇਗਾ। ਇਹ ਕਿਰਪਾ ਕੀਤੀ ਮਹਾਰਾਜ ਨੇ। ਗੁਰੂ ਅਮਰਦਾਸ ਵੇਲੇ ਤੋਂ ਆਰੰਭ ਹੋਈ, ਫਿਰ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਸਾਰੇ ਗੁਰੂ ਸਾਹਿਬਾਨਾਂ ਵੇਲੇ ਵਿਸਾਖੀ ਹਰ ਸਾਲ ਮਨਾਉਂਦੇ ਰਹੇ। ਤੇ ਜਦੋਂ ਦਸਮ ਪਾਤਸ਼ਾਹ ਦਾ ਵੇਲਾ ਆਇਆ, ਮਹਾਰਾਜ ਨੇ ਫਿਰ ਅੰਤਮ ਛੋਹ ਦੇਣੀ ਸੀ, ਕਿਰਪਾ ਕਰਨੀ ਸੀ। ਵਿਸਾਖੀਆਂ ਤੇ ਕਲਗੀਧਰ ਜੀ ਨੇ ਵੀ ਕਈ ਬਣਾਈਆਂ ਪਹਿਲਾਂ।